ਇੱਥੇ ਨੇੜੇ ਲੱਗੇ ਹੀ ਗੰਦਮੀ ਟਕਸਾਲ ਹੈ ਉੱਥੇ ਜਾ ਕੇ ਪੁੱਛ ਲੋ ਕਿ ਤੁਸੀਂ ਸੰਤ ਜਗਨੈਲ ਸਿੰਘ ਭਿੰਡਾ ਵਾਲਿਆਂ ਨੂੰ ਜਾਣਦੇ ਹੋ ਉਹ ਕਹਿਣਗੇ ਕਿ ਸਾਡਾ ਮੁਖੀ ਗੰਗਾਰ ਨਹਾਉਣ ਗਿਆ ਜਦੋਂ ਵਾਪਸ ਆਊਗਾ ਉਹ ਤੁਹਾਨੂੰ ਦੱਸ ਦੂਗਾ ਕਿ ਇੱਥੇ ਭਿੰਡਾ ਵਾਲਾ ਸਾਫ਼ ਸੀਗਾ ਕਨੇਹੀ ਮੈਨੂੰ ਠਕੇ ਕੋਈ ਵੀ ਦੱਸ ਦੋ ਸੰਤਾਂ ਦੇ ਨੇੜ ਦਾ ਜਿਹੜਾ ਅੱਜ ਕਹੇ ਕਿ ਮੈਂ ਸੰਤ ਜਨੈਲ ਸਿੰਘ ਨੂੰ ਛੱਡਿਆ ਨਹੀਂ ਤੇ ਭਾਜਪੀ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਾਂਗਰਸ ਦੇ ਵਿੱਚ ਸ਼ਮਨ ਨਹੀਂ ਹੋਇਆ ਵਾਜਲਦਾਨ ਦੇ ਵਿੱਚ ਸ਼ਮਨ ਸਿੱਖਾਂ ਦਾ ਇਸ ਮੌਕੇ ਦੇ ਵਿੱਚ ਜੀ ਹੈ ਜੇ ਝੰਡੇ ਦੇ ਵਿੱਚ ਵੀ ਰੰਗ ਨਹੀਂ ਹੈ ਜਿਹੜਾ ਫਕਰ ਦੇ ਨਾਲ ਅੱਜ ਟਰਾਲੀਆਂ ਤੇ ਨੌਜਵਾਨ ਸਿੱਖ ਭੜਕੇ ਗੋਲੀ ਨਾਲ ਮਾਰਦੇ ਆ ਕਦੇ ਬਾਦਲ ਦਲੀਆਂ ਨੇ ਮਾਨਸ ਦੀ ਗੱਲ ਕੀਤੀ ਹੈ ਬਾਬਾ ਮੱਖਣ ਸ਼ਾ ਦਾ ਜਣ ਉਸ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਰਸ਼ਾਨ ਕੀਤੀ ਸੀ ਪਰ ਅੱਜ ਮੈਨੂੰ ਦੱਸੋ ਕਿ ਸੰਤ ਜਗਨ ਸਿੰਘ ਭਿੰਡਾ ਵਾਲਾ ਕਿੱਥੇ ਗਿਆ ਉਈ ਪਾਰਟੀ ਉਹਦਾ ਨਾਂ ਲੈਂਦੀ ਐ ਉਹਦੇ ਜਿਹੜੇ ਸਾਥੀ ਸੀ ਜਿਹੜੇ ਕਹਿੰਦੇ ਸੀ ਤੇਰੇ ਨਾਲ ਸ਼ਹੀਦ ਹੋਵਾਂਗੇ ਉਹ ਵੀ ਬਾਦਲਦਲ ਕਾਂਗਰਸ ਭਾਜਪਾ ਚ ਖੁੱਸ ਗਏ ਆ ਇੱਥੇ ਨੇੜੇ ਲੱਗ ਗਈ ਦੰਦ ਮੀਟਕਸਾਲ ਐ ਉੱਥੇ ਜਾ ਕੇ ਪੁੱਛ ਲੋ ਕਿ ਤੁਸੀਂ ਸੰਤ ਜਗਨੈਲ ਸਿੰਘ ਭਿੰਡਾ ਵਾਲਿਆਂ ਨੂੰ ਜਾਣਦੇ ਹੋ ਉਹ ਕਹਿਣਗੇ ਕਿ ਸਾਡਾ ਮੁਖੀ ਗੰਗਾਰ ਨਹਾਉਣ ਗਿਆ ਜਦੋਂ ਵਾਪਸ ਆਊਗਾ ਤੋ ਤੁਹਾਨੂੰ ਦੱਸ ਦੂਗਾ ਕਿ ਇੱਥੇ ਭਿੰਡਾ ਵਾਲਾ ਸਾਹਿਬ ਸੀਗਾ ਕਨੇਹੀ ਸੋਤੂ ਸੀ ਸਮਝੋ ਕਿ ਆਪਣੇ ਵਿੱਚ ਕਿੰਨੀ ਗ੍ਰਾਵਟਾ ਆ ਗਈ ਹੈ ਕੌਮੀਅਤ ਦੇ ਤੌਰ ਦੇ ਉੱਤੇ ਅਸੀਂ ਡਿੱਗ ਪਏ ਹਾਂ ਜਿਹੜਾ ਸਾਡਾ ਹਿੰਦੂ ਹੈ ਉਹ ਆਪਣੀ ਕੌਮੀਅਤ ਨੂੰ ਪਛਾਣਦਾ ਹੈ ਮੁਸਲਮਾਨ ਪਛਾਣਦਾ ਹੈ ਪਰ ਸਿੱਖੋਂ ਆਪਣੀ ਕੌਮੀਅਤ ਨੂੰ ਨਹੀਂ ਪਛਾਣ ਰਿਹਾ ਇਹਦੇ ਬਾਰੇ ਆਪਾਂ ਨੇ ਕੀ ਕਰਨਾ ਹੈ ਕਿਹੜਾ ਮੰਤਰ ਪੜ੍ਹਨਾ ਹੈ ਕਿਹੜਾ ਜਾਦੂ ਕਰਨਾ ਹੈ ਪਰ ਜੇ ਮੇਰੀ ਤੁਸੀਂ ਗੱਲ ਸੁਣ ਲਓਗੇ ਕਿ ਅਸੀਂ ਆਪਣੇ ਵਿਰਸੇ ਨੂੰ ਆਪਣੀ ਕੌਮੀਅਤ ਨੂੰ ਭੁੱਲ ਰਹੇ ਹਾਂ ਤਾਂ ਫਿਰ ਤੁਸੀਂ ਜੀਤੇ ਆ ਸਕਦੇ ਹਾਂ ਕਿਉਂ ਕਰਕੇ ਜਿਹੜੀ ਕੁਰਬਾਨੀ ਸੰਜਨੈਤ ਸਿੰਘ ਭਿੰਡਰਾ ਵਾਲਿਆਂ ਨੇ ਸਾਡੀ ਕੌਮ ਦੇ ਲਈ ਕੀਤੀ ਹੈ ਉਹ ਇਸ ਸਦੀ ਦੇ ਵਿੱਚ ਨਾਅਤ ਸਨੇ ਕੀਤੀ ਹੈ ਨਾ ਉਹ ਕਰ ਸਕਿਆ ਮੈਨੂੰ ਉੱਠ ਕੇ ਕੋਈ ਵੀ ਦੱਸ ਦੋ ਸੰਤਾਂ ਦੇ ਨੇੜ ਦਾ ਜਿਹੜਾ ਅੱਜ ਕਹੇ ਕਿ ਮੈਂ ਸੰਤ ਜਨੈਲ ਸਿੰਘ ਨੂੰ ਛੱਡਿਆ ਨਹੀਂ ਤੇ ਭਾਜਪਾ ਦੇ ਵਿੱਚ ਸ਼ਾਮਲ ਨਹੀਂ ਹੋਇਆ ਕਾਂਗਰਸ ਦੇ ਵਿੱਚ ਸ਼ਾਮਲ ਨਹੀਂ ਹੋਇਆ ਬਾਦਲ党 ਦੇ ਵਿੱਚ ਸ਼ਾਮਲ ਨਹੀਂ ਹੋਇਆ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਇਆ ਕੋਈ ਇਹੋ ਜਿਹਾ ਹੈ ਮੈਨੂੰ ਸ਼ਰਮ ਆਈ ਕਿ ਜਦੋਂ ਬੱਬਾ ਮੱਖਣਸ਼ਾ ਲਬਾਣੇ ਦੀ ਗੱਲ ਆਈ ਕਿ ਗੁਰੂ ਲਭ ਲਿਆ ਕਿ ਕਈ ਟਰਾਲੀਆਂ ਆਈਆਂ ਜਿੰਨਾਂ ਦੇ ਉੱਤੇ ਕਾਂਗਰਸ ਦਾ ਝੰਡਾ ਸੀਗਾ ਹੁਣ ਉਹੋ ਸਾਨੂੰ ਦੱਸਿਆ ਜਾਂਦਾ ਏ ਕਿ ਉਹ ਝੰਡਾ ਦੇਸ਼ ਦਾ ਏ ਕਿ ਝੰਡਾ ਉੱਤੇ ਦਾ ਭਗਵਾਨ ਰੰਗ ਏ ਉਹ ਕੀ ਦਾ ਉਹ ਸਾਡੇ ਹਿੰਦੂ ਭਰਾ ਦਾ ਵਿਚਾਲੇ ਛੱਟਾ ਉਹ ਜੀ ਦਾ ਉਹ ਸਾਡੇ ਜੈਨੀਆਂ ਦਾ ਉਹ ਝੰਡੇ ਜੇ ਬਟਾਣੇ ਇੱਕ ਚੱਕਰ ਹੈ ਉਹ ਕੀ ਹੈ ਉਹ ਬੁੱਧ ਧਰਮ ਦਾ ਹੈ ਸਭ ਤੋਂ ਥੱਲੇ ਰੰਗ ਹਰਾ ਹੈਗਾ ਉਹ ਕੀ ਹੈ ਉਹ ਮੁਸਲਮਾਨਾਂ ਦਾ ਹੈ ਫਿਰ ਸਾਧ ਸੰਗਤ ਜੀ ਤੁਸੀਂ ਮੈਨੂੰ ਦੱਸੋ ਕਿ ਸਿੱਖਾਂ ਦਾ ਇਸ ਮੌਨ ਖਲ ਦੇ ਵਿੱਚ ਕੀ ਹੈ ਜੇ ਝੰਡੇ ਦੇ ਵਿੱਚ ਵੀ ਰੰਗ ਨਹੀਂ ਹੈ ਜਿਹੜਾ ਫਕਰ ਦੇ ਨਾਲ ਅੱਜ ਟਰਾਲੀਆਂ ਦੇ ਉੱਤੇ ਜਾ ਰਿਹਾ ਹੈ ਫੇਰ ਆਪਾਂ ਨੂੰ ਸੋਚਣਾ ਪਊਗਾ ਕਿ ਅਸੀਂ ਕਿਹੜੇ ਗਦੀ ਕਿਹੜੇ ਦੇ ਵਿੱਚ ਪਏ ਹੋਏ ਹਾਂ ਗੁਰੂ ਨਾਨਕ ਸਾਹਿਬ ਨੇ ਜਾਤ ਪਾਤ ਖਤਮ ਕਰਤੀ ਸੀ ਕੋਈ ਛੋਟਰ ਨਹੀਂ ਸੀ ਰਹਿਣ ਦਿੱਤਾ ਸਾਰਿਆਂ ਨੂੰ ਬਰਾਬਰ ਕਰਤਾ ਸੀ ਫਰਾਜ ਸੀ ਝਾੜੂ ਚੱਕ ਲਿਆ ਕਿਰਪਾਨ ਛੱਡਤੀ ਹੈ ਝਾੜੂ ਚੱਕ ਲਿਆ ਕੋਈ ਦਲੀਲ ਲੈ ਮੈਨੂੰ ਦੱਸੋ ਇਹ ਤਬਦੀਲੀ ਕਿਵੇਂ ਆਈ ਹੈ ਆਪਣੇ ਵਿੱਚ ਆਪਣੀ ਧਰਮ ਆਪਣੀ ਕੌਮियत ਨੂੰ ਆਪਣੀ ਵਿਰਸੇ ਨੂੰ ਛੱਡ ਕੇ ਅਸੀਂ ਕਦੇ ਝਾੜੂ ਫੜ ਲੈਂਦੇ ਆ ਕਦੇ ਪੰਜਾ ਫੜ ਲੈਂਦੇ ਆ ਕਦੇ ਉਹ ਫੁੱਲ ਉਹ ਫੜ ਲੈਂਦੇ ਆ ਕਦੇ ਤੱਕੜੀ ਫੜ ਲੈਂਦੇ ਸੱਤੜੀ ਵਾਲਿਆਂ ਨੇ ਕਦੇ ਸਿੱਖਾਂ ਦੀ ਗੱਲ ਕੀਤੀ ਐ ਆ ਹੁਣ ਟੋਡੇ ਪਿੱਠੀ ਬਿੰਡ ਦੇ ਵਿੱਚ ਟੋਡੇ ਸੰਗਰੂਰ ਦੇ ਜੇਲ੍ਹ ਦੇ ਵਿੱਚ ਪਟਿਆਲੇ ਦੇ ਵਿੱਚ ਨੌਜਵਾਨ ਸਿੱਖ ਫੜ ਕੇ ਗੋੜੀ ਨਾ ਮਾਰਤੇ ਕਦੇ ਬਾਦਲ ਦਲੀਆਂ ਨੇ ਪੰਛੀ ਦੀ ਗੱਲ ਕੀਤੀ ਹੈ ਕੋਈ ਫਰਨੋ ਤਿਆਰ ਨਹੀਂ ਹੈ ਇਹ ਸਰਕਾਰ ਨੇ ਸਾਰੀ ਦੁਨੀਆ ਦੇ ਵਿੱਚ ਕਤਲ ਕਰਨੀ ਸ਼ੁਰੂ ਕਰ ਦਿੱਤੀ ਹੈ ਸਿੱਖਾਂ ਨੇ ਕੈਨੇਡਾ ਦੇ ਵਿੱਚ ਸਰਦੀਪ ਸਿੰਘ ਨੇਜਰ ਨੂੰ ਮਾਰਤਾ ਹੈ ਰਿਪੂ ਜਮਨ ਸਿੰਘ ਮਲਕ ਨੂੰ ਮਾਰਤਾ ਹੈ ਸੁਖਦੋਲ ਸਿੰਘ ਨੂੰ ਮਾਰਤਾ ਹੈ ਬ੍ਰਿਟਾਨੀਆਂ ਦੇ ਵਿੱਚ ਆ ਮਾਤਾ ਜੀ ਜਿਹੜੇ ਬੋਲ ਕੇ ਗਏ ਹੈ ਉਹਨਾਂ ਦਾ ਪੁੱਤ ਭਾਈ ਅਵਤਾਰ ਸਿੰਘ ਖੰਡਾ ਮਾਰਤਾ ਜ਼ਹਿਰ ਦੇ ਕੇ ਹੁਣ ਬ੍ਰਿਟਾਨੀਆਂ ਦੀਆਂ ਖਬਰਾਂ ਵੀ ਸਾਨੂੰ ਦੱਸ ਰਹੀ ਹੈ ਕਿ ਠੰਡੇ ਨੂੰ ਕਿਵੇਂ ਮਾਰਿਆ ਬ੍ਰਿਟਾਨੀਆਂ ਦੀ ਸਰਕਾਰ ਨੇ ਪਰਚਾ ਖੋਲਤਾ ਹੈ ਕਿ ਇਹ ਮੋਦੀ ਦੀ ਸਰਕਾਰ ਸਾਡੇ ਦੇਸ਼ ਦੇ ਵਿੱਚ ਕਤਲ ਕਰਾਰੀ ਹੈ ਕੈਨੇਡਾ ਦੀ ਸਰਕਾਰ ਸਾਬਕਾ ਪ੍ਰਾਈਮ ਮਿਨਿਸਟਰ ਟਰੂਡੋ ਨੇ ਕਹਿ ਦਿੱਤਾ ਹੈ ਕਿ ਹਿੰਦ ਤੇ ਮੋਦੀ ਸਾਡੇ ਕੈਨੇਡਾ ਦੇ ਸਿਟੀਜ਼ਨਸ ਨੂੰ ਮਰਵਾ ਰਹੇ ਆ ਪਾਕਿਸਤਾਨ ਦੇ ਵਿੱਚ ਵਰਮਜੀਤ ਸਿੰਘ ਪੰਜ ਵਰਨ ਨੂੰ ਮਰਵਾਤਾ ਹੈ ਸਟੇ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਮੈਂ ਪਹਿਲੇ ਦਿਨ ਕਹਤਾ ਸੀ ਕਿ ਇਹ ਸਰਕਾਰ ਨੇ ਮਾਰਿਆ ਪਰ ਦੀਪ ਸਿੰਘ ਦੇ ਟੱਬਰ ਨੇ ਕਿਹਾ ਕਿ ਮਾਰਨ ਨੂੰ ਕੋਈ ਪਤਾ ਨਹੀਂ ਇਹ ਆਪਣੇ ਆਪ ਮਰਿਆ ਪੰਜਾਬ ਦੇ ਵਿੱਚ ਮੂਸੇਵਾਲ ਮਰਵਾਤਾ ਪੰਜਾਬ ਦੇ ਵਿੱਚ ਹਰੀਨਾਉ ਮਹਾਰਾਰਤਾ ਇਹਦੀ ਗੱਲ ਕਿਸੇ ਨੇ ਕੀਤੀ ਹੈ ਜੇ ਤੁਸੀਂ ਮੈਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੋ ਤੁਹਾਡੇ ਤੱਥ ਸਾਰੇ ਉੱਥੇ ਰੱਖੇ ਜਾਂਦੇ ਆ ਇੰਨਾਂ ਨੂੰ ਤੁਸੀਂ ਪਾਰਲੀਮੈਂਟ ਦੀ ਸਪੀਚ ਕੱਢ ਕੇ ਸੁਣ ਸਕਦੇ ਹੋ ਜੀ ਸਿਮਰਨਜੀਤ ਸਿੰਘ ਮਾਨ ਨੇ ਇਹ ਸਾਰੇ ਨਾਂ ਪਾਰਲੀਮੈਂਟ ਦੇ ਵਿੱਚ ਦੱਸਿਆ ਉਸ ਵੇਲੇ ਮੇਰੇ ਨਾਲ ਸਰਦਾਰ ਸੁਖਬੀਰ ਸਿੰਘ ਉਹਨਾਂ ਦੇ ਸਤਕਾਰਯੋਗ ਧਰਮ ਪਤਨੀ ਹਰਸਿਮਰਤ कौर ਜੀ ਦੋਨੋਂ ਮੈਂਬਰ ਪਾਰਲੀਮੈਂਟ ਸਿਗੇ ਮੈਂ ਦੋਨਾਂ ਨੂੰ ਕਿਹਾ ਜੀ ਮੇਰੇ ਖੱਲੇ ਦੀ ਆਵਾਜ਼ ਕਾਇਦ ਜੀ ਤਕੜੀ ਨਹੀਂ ਹੈ ਤੁਹਾਡਾ ਵੀ ਫਰਜ਼ ਬੋਲ ਬਣਦਾ ਹੈ ਕਿ ਤੁਸੀਂ ਪਾਰਲੀਮੈਂਟ ਦੇ ਵਿੱਚ ਬੋਲੋ ਸੁਖਬੀਰ ਸਿੰਘ ਮੈਨੂੰ ਕਹਿੰਦੇ ਜੀ ਅਸੀਂ ਅੱਗੇ ਚੱਲਦੇ ਹਾਂ ਪਾਰਲੀਮੈਂਟ ਦੇ ਵਿੱਚ ਤੁਸੀਂ 2 ਮਿੰਟ ਫੇਰ ਕੇ ਆਜੋ ਇਹ ਅੱਗੇ ਅੱਗੇ ਚਲੇਗੇ ਮੈਂ ਆਪਣੀ ਸੀਟ ਤੇ ਬੈਠ ਗਿਆ ਤੇ ਕੀ ਮੈਂ ਦੇਖਦੇ ਬੋਲਣਾ ਤਾਂ ਇਹਨਾਂ ਨੇ ਕੀ ਸੀ ਜੀ ਵੀ ਮਾਲਕ ਉੱਠ ਕੇ ਸਪੀਕਰ ਦੇ ਵੱਲ ਚਲੇ ਗਏ ਸਪੀਕਰ ਦੇ ਪਿੱਛੇ ਬੂਹਾ ਉਹਦੇ ਵਿੱਚੋਂ ਹੋਰ ਉਹਦੇ ਕਮਰੇ 'ਚ ਵੜ ਕੇ ਨਾਲ ਮੇਰੇ ਕੋਲੇ ਫਤਿਹਗੜ੍ਹ ਸਾਹਿਬ ਦਾ ਐਮਪੀਸੀ ਸਦਾਰ ਅਮਰ ਸਿੰਘ ਮੈਂ ਉਹਨੂੰ ਪੁੱਛਿਆ ਸਾਰਾ ਅਮਰ ਸਿੰਘ ਸਪੀਕਰ ਦੇ ਕਮਰੇ 'ਚ ਬਾਹਰ ਜਾਣ ਨੂੰ ਦਰਵਾਜ਼ਾ ਹੈ ਭਾਈ ਅਮਰੀਕ ਸਿੰਘ ਕਹਿੰਦਾ ਤੁਸੀਂ ਆਈਪੀਐਸ ਰਹੇ ਹੋ ਮੈਂਬਰ ਪਾਰਲੀਮੈਂਟ ਰਹੇ ਹੋ ਜਿਹੜਾ ਕਮਰਾ ਹੈ ਜਿੱਥੇ ਬਾਹਰ ਜਾਣ ਨੂੰ ਜਗ੍ਹਾ ਨਾ ਹੋਵੇ ਇਹ ਸਾਜ ਸੰਗਤ ਜੀ ਖਿਸਕ ਗਏ ਦੋਨੋਂ ਟੀਵੀ ਮਾਲ ਖਿਸਕ ਗਏ ਪਰ ਜਿਹੜਾ ਪਾਕਿਸਤਾਨ ਦਾ ਬੇਨजीर ਫੁੱਟੋ ਜਿਹੜੀ ਉਥੋਂ ਦੀ ਪ੍ਰਾਈਮ ਮਿਨਿਸਟਰ ਸੀ ਉਹਦਾ ਬੇਟਾ ਹੁਣ ਵੱਡਾ ਐਮਪੀ ਬਣਿਆ ਹੋਇਆ ਹੈ ਪਾਕਿਸਤਾਨ ਉਸਨੇ UN ਦੀ ਜਨਰਲ ਅਸੈਂਬਲੀ ਦੇ ਵਿੱਚ ਰੂ ਰੂ ਕਹਿਤਾ ਜੋ ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ ਸੀ ਕਿ ਸਿੱਖਾਂ ਨੂੰ ਇਹ ਮੋਦੀ ਸਰਕਾਰ ਨੇ ਮਰ